ਨੰਬਰਦਾਰਾਂ ਦੇ ਮਸਲਿਆਂ ਨੂੰ ਲੈ ਕੇ ਪੰਜਾਬ ਨੰਬਰਦਾਰ ਯੂਨੀਅਨ ਨੇ ਕੀਤੀ ਪ੍ਰੈਸ ਕਾਨਫਰੰਸ ਆਗੂਆਂ ਨੇ ਆਪ ਸਰਕਾਰ ਦੇ ਕੀਤੇ ਵਾਅਦਿਆਂ ਦੀ ਖੋਲੀਪੋਲ ਜੋ ਅਜ ਤੱਕ ਨਹੀਂ ਹੋਏ ਲਾਗੂ सरकार दिया ऑनलाइन सिस्टम दावे हुए जग जहर आगुआ ने जमीनी दसी जीरो रिपोर्ट आगुआ ने कहा रोज प्रदर्शन करने लाई मजबूर ना करे मुर्दाबाद सानू भी करना साडिया मंगा पहल दे आधार सूबा प्रधान जरैल सिंह चरवड़ी ने कहा 2022 ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਨੰਬਰਦਾਰਾਂ ਨੂੰ ਮਿਲ ਰਹਿੇ ਮਾਨ ਪੱਤੇ ਨੂੰ ਦੁੱਗਣਾ ਕਰਨਾ ਅਤੇ ਨੰਬਰਦਾਰੀ ਸਿਸਟਮ ਨੂੰ ਜੱਦੀ ਪੁਸ਼ਟੀ ਕਰਨ ਦੇ ਕੀਤੇ ਵਾਅਦੇ ਨੂੰ ਲਾਗੂ ਕਰੇ ਨੰਬਰਦਾਰ ਸਤਨਾਮ ਸਿੰਘ ਨੇ ਕਿਹਾ ਸਰਕਾਰ ਨੇ ਸਾਡੇ ਵਾਅਦੇ ਤਾਂ ਕੀ ਪੂਰੇ ਕਰਨੇ ਸੰ ਮੁੱਖ ਮੰਤਰੀ ਨੇ ਨੰਬਰਦਾਰਾਂ ਨੂੰ ਮਿਲਣ ਦਾ ਸਮਾਂ ਵੀ ਨਹੀਂ ਦਿੱਤਾ जिला फतेहगढ़ साहिब दे प्रधान कुलवंत सिंह चामपुर ने कहा सरकार ने जो ऑनलाइन सिस्टम दिया वड्डिया वड्डिया डीगा मारिया वो सिर्फ एक झूठ का पुलंदा साबित होया है बुजुर्ग नंबरदार आज तक बटना वाले मोबाइल चलाउंदे हन जिला मोहाली दे प्रधान गुरजीत सिंह ने कहा सरकार साडे टोल प्लाजा मुआफ करे ते मेडिकल सुविधा भी देवे आओ देखते हाँ प्रेस कॉन्फ्रेंस विच आगुआ ने जो संबोधन किया ਹਾਂਜੀ ਨੰਬਰਦਾਰ ਸਾਹਿਬ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸ ਦਾ ਮੇਨ ਮਾਮਲਾ ਕੀ ਹੈ ਮੇਨ ਮੁੱਦੇ ਕੀ ਨੇ ਤੁਹਾਡੇ ਪਹਿਲਾਂ ਤਾਂ ਜੀ ਮੈਂ ਸਾਰੇ মিডিਆ ਦਾ ਧੰਨਵਾਦ ਕਰਨਾ ਹੈ ਬਹੁਤ ਸਾਨੂੰ ਸਮਾਂ ਦੇ ਅੱਜ ਨੰਬਰਦਾਰ ਜੁਨੀਅਨ ਚ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਆ ਰਹੀਆਂ ਜੀ ਮਲਕਾਂ ਸੁਰੰਦੇ ਜਿਸ ਤਰ੍ਹਾਂ ਜੀ ਆਨਲਾਈਨ ਵਾਲਾ ਸਿਸਟਮ ਵੀ ਕਰ ਰਹੇ ਆ ਉਹ ਵੀ ਅਸੀਂ ਕਰ ਕਰਨੇ ਤਿਆਰ ਹਾਂਗੇ ਲੇਕਿਨ ਉਹ ਚ ਸਾਡੇ ਕੋਲ ਲੰਬੜਦਾਰਾਂ ਦਾ ਟੱਚ ਫੋਨ ਨਹੀਂ ਹੈ ਜੀ ਹਾਂਜੀ ਤੁਸੀਂ ਸ਼ੁਰੂ ਕਰ ਲਓ ਮੈਂ ਜਨੈਰ ਸਿੰਘ ਝਰਮੜ ਜੀ ਪ੍ਰਧਾਨ ਨੰਬਰਦਾਰੀ ਨੂੰ ਪੰਜਾਬ ਸਾਡੀ ਕੁਛ ਜੀ ਨੰਬਰਦਾਰੀ ਨੂੰ ਦੀਆਂ ਕੁਛ ਮੰਗਾਂ ਆ ਜੀ ਜੋ ਧੂਰੀ ਪਈਆਂ ਜੋ ਕਿ ਸਰਕਾਰ ਨੇ ਜਦੋਂ 2022 ਚ ਆਮ ਆਦਮੀ ਦੀ ਸਰਕਾਰ ਬਣੀ ਉਹਨਾਂ ਨੇ ਨੰਬਰਦਾਰਾਂ ਨਾਲ ਵਾਅਦੇ ਕੀਤੇ ਸੀ ਲੇਕਿਨ ਉਹ ਵਾਅਦੇ ਅੱਜ ਤੱਕ ਸਾਡੇ ਪੂਰੇ ਨਹੀਂ ਹੋਏ ਹੈਗੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਜੱਦੀ ਕੁਸ਼ਤੀ ਕਰਨ ਦਾ ਉਹਨਾਂ ਨੇ ਵਾਅਦਾ ਕੀਤਾ ਸੀ ਮਾਨ ਪੱਤਾ ਬਦਲਣ ਦਾ ਉਹਨਾਂ ਨੇ ਹੋਰ ਵੀ ਕਾਫੀ ਵਾਅਦੇ ਕੀਤੇ ਸੀ ਜੋ ਸਾਡੇ ਵਾਦੇ ਅੱਜ ਤੱਕ ਉਧੂਰੇ ਪਏ ਆ ਸਾਡਾ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ ਤੇ ਅਸੀਂ ਇਹਨਾਂ ਵਾਅਦਾ ਸੰਬੰਧੀ ਅਸੀਂ ਮਿਲ ਵੀ ਚੁੱਕੇ ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਨੂੰ ਮਿਲੇ ਆਮਨ ਅਰੋੜਾ ਜੀ ਨੂੰ ਮਿਲੇ ਸੀਐਮ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦੇ ਦਿਆ ਲੇਕਿਨ ਸਾਡੇ ਮੰਗ ਪੱਤਰ ਦੇ ਕੋਈ ਵੀ ਉਹ ਨਹੀਂ ਹੋਇਆ ਹੈਗਾ ਠੀਕ ਹੈ ਤੇ ਇਹ ਜਿਹੜਾ ਪੱਤਾ ਪਹਿਲੇ ਕਿੰਨਾ ਮਿਲ ਰਿਹਾ ਤੇ ਹੁਣ ਕਿੰਨਾ ਪਹਿਲੇ ਸਾਨੂੰ 1500 ਰੁਪਏ ਮਿਲ ਰਿਹਾ ਨਾਂ ਮਨ ਪੱਤਾ ਦੇ ਮਦਦਾਰਾਂ ਨੂੰ ਜੀ ਤੇ ਜਿਹੜਾ ਜੋ ਪਿਛਲੀ ਸਰਕਾਰਾਂ ਨੇ ਸਾਨੂੰ ਦਿੱਤਾ ਉਹ ਚਲੋ ਮਾਨ ਪੱਤੇ ਦੇ ਪਿਛਲੇ ਸਰਕਾਰਾਂ ਨੇ ਵਾਅਦਾ ਕੀਤਾ ਲੇਕਿਨ ਇਸ ਸਰਕਾਰ ਨੇ 4 ਸਾਲ ਹੋ ਗਏ ਸਾਡਾ ਕੋਈ ਮਾਨ ਪੱਤਾ ਨਹੀਂ ਬਦਲਿਆ ਸਾਡੀ ਕੋਈ ਹੋਰ ਵੀ ਮੰਗ ਨਹੀਂ ਪੂਰੀ ਕੀਤੀ ਸਾਡੀ ਹੋਰ ਵੀ ਮੰਗਾਂ ਕਾਫੀ ਐ ਸਾਨੂੰ ਤਹਿਸੀਲ ਚ ਕਮਰੇ ਬਾਰੇ ਵੀ ਅਸੀਂ ਮੰਗ ਕੀਤੀ ਐ ਮੈਡੀਕਲ ਸਹੂਲਤਾਂ ਬਾਰੇ ਵੀ ਅਸੀਂ ਮੰਗ ਕੀਤੀ ਐ ਲੇਕਿਨ ਸਾਡੀ ਕਿਸੇ ਵੀ ਮੰਗ ਤੇ ਅਸੀਂ ਸਾਰੇ ਮੇਲੇ ਸਾਰੇ ਮੰਤਰੀਆਂ ਨੂੰ ਵੀ ਮਿਲੇ ਸੀ ਲੇਕਿਨ ਸਾਡੇ ਕਿਸੇ ਵੀ ਮੰਗ ਤੇ ਕੋਈ ਗੌਰ ਨਹੀਂ ਹੈਗੀ ਅੱਜ ਤ ਕਿਉਂਕਿ ਸਰਕਾਰ ਦਾ ਹੁਣ ਕਿ ਸਾਲ ਹੋ ਗਿਆ ਹੁਣ ਸਾਨੂੰ ਖੇਰ ਨੂੰ ਫਿਰ ਦੇ ਕੋਈ ਇੱਕ ਕਦਮ ਚੱਕਣੇ ਪਈ ਵੀ ਸਰਕਾਰ ਨੇ ਸਾਡੀ ਮੰਗ ਉੱਤੇ ਕਿਸੇ ਤੇ ਗੌਰ ਨਹੀਂ ਕੀਤੀ ਕੁਛ ਨਹੀਂ ਜਦ ਕਿ ਸਰਕਾਰ ਹੋਰ ਦੇਖੋ ਸੱਜੇ ਖੱਬੇ ਹੋਰ ਮੰਗਾਂ ਵੀ ਖੱਜੇ ਤੋੜੀ ਕਰ ਰਹੀ ਭਾਵੇਂ ਜਾਂਦਾ ਕਰ ਰਹੀ ਹੈ ਸੁਣਵਾਈ ਕਰ ਰਹੀ ਹੈ ਲੇਕਿਨ ਲੰਬੜਦਾਰ ਵੀ ਇੱਕ ਸਰਕਾਰ ਦਾ ਅੰਗ ਹੈ ਜੀ ਲੰਬੜਦਾਰ ਰਹਿਣ ਨਾਲ ਪਹਿਚ ਹੈ ਸਰਕਾਰ ਦੇ ਨਾਲ ਜੁੜਿਆ ਹੋਇਆ ਨੰਬਰਦਾਰ ਸਰਕਾਰ ਦੀ ਹੈ ਸਰਕਾਰ ਨੰਬਰਦਾਰਾਂ ਦੀ ਨੰਬਰਦਾਰ ਸਰਕਾਰਾਂ ਦੇ ਹਨ ਲੇਕਿਨ ਲੰਬੜਦਾਰਾਂ ਪੱਤੂ ਸਰਕਾਰ ਬਿਲਕੁਲ ਨਹੀਂ ਸੋਚ ਰਹੀ ਕੋਈ ਅਸੀਂ ਕਹਿ ਕਹਿ ਕੇ ਤੱਕ ਚੁੱਕੇ ਅਸੀਂ ਮੀਟਿੰਗਾਂ ਵੀ ਕਰ ਚੁੱਕੇ ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਅ ਸਾਡੀ ਇੱਕ ਬਹੁਤ ਮੁੱਦਾ ਪੱਖਿਆ ਹੋਇਆ ਸੀਗਾ ਵੀ ਆਨਲਾਈਨ ਕਰਨ ਦਾ ਸਾਰਾ ਸਿਸਟਮ ਉਹਦੇ ਵਿਸ਼ੇ ਤੇ ਕਈ ਵਾਰੀ ਨੰਬਰਦਾਰਾਂ ਨੇ ਉਹਦਾ ਵਿਰੋਧ ਵੀ ਕੀਤਾ ਤੇ ਕਿਹਾ ਵੀ ਉਹਦੇ ਕੀ ਮਸਲਾ ਹੈਗਾ ਆਨਲਾਈਨ ਤਾਂ ਇੱਦਾਂ ਦੀ ਦੇਖੋ ਆਨਲਾਈਨ ਦਾ ਸਿਸਟਮ ਹੈ ਤਾਂ ਜਿ ਆਨਲਾਈਨ ਸਾਡੇ ਜਿਹੜੇ 70% ਨੰਬਰਦਾਰ ਆ ਬਜੂਗ ਨੰਬਰਦਾਰ ਜਿਹੜੇ ਕੀ ਇਹ ਕੱਚ ਫੋਨ ਨੂੰ ਬਿਲਕੁਲ ਨਹੀਂ ਚਲਾ ਸਕਦੇ ਹੈਗੇ ਉਨਾ ਵਾਰ ਤੇ ਬੜੀ ਮੁਸ਼ਕਲ ਹਸੀ ਇਹ ਮਾਂਗ ਉਠਾਈ ਵੀ ਹੈਗੀ ਸਰਕਾਰ ਕੋਲ ਵੀ ਜਿਹੜਾ ਆਨਲਾਈਨ ਸਿਸਟਮ ਹੈ ਇਹਨੂੰ ਬੰਦ ਕੀਤਾ ਜੋ ਸਿਸਟਮ ਪਹਿਲਾਂ ਦਾ ਜਿਉਂ ਦੀ ਤੂੰ ਰੱਖਿਆ ਜਾ ਜ ਤਾਂ ਕਿ ਲੰਬੜਦਾਰਾਂ ਨੂੰ ਕੰਮ ਕਰਨ ਦਾ ਸ਼ੌਕ ਰਹੇ ਨੰਬਰ 1 ਜਿਹੜਾ ਕੋ ਬੰਦਾ ਆਂਦਾ ਆਪਣੀ ਤਸਦੀਕ ਕਰਾਉਣ ਵਾਸਤੇ ਲੰਬੜਦਾਰ ਉਹਨੂੰ ਫੇਸ ਟੂ ਫੇਸ ਦੇਖ ਕੇ ਤਸਦੀਕ ਕਰਦਾ ਪਤਾ ਲੱਗਦਾ ਹੈ ਬੰਦਾ ਬਿਲਕੁਲ ਕਾਬਿਲ ਹੈ ਕਰਨ ਦੇ ਜਾਂ ਨਹੀਂ ਕਰਨ ਜਿਹੜਾ ਆਨਲਾਈਨ ਸਿਸਟਮ ਹੈ ਉਹ ਦੇਖੋ ਪਿੰਡਾਂ ਦੇ ਬਾਹਰਲੇ ਬੰਦੇ ਵੀ ਆ ਕੇ ਬਹੁਤ ਬਹਿ ਗਏ ਜਦ ਕਿ ਲੰਬੜਦਾਰ ਉਹਨੂੰ ਜਾਣਦਾ ਕੁਝ ਤਾਂ ਨਹੀਂ ਉਹ ਆਨਲਾਈਨ ਸਿਸਟਮ ਨੂੰ ਅਪਲਾਈ ਕਰ ਦਿੰਦਾ ਨੰਬਰਦਾਰ ਵਾਸਤੇ ਫਿਰ ਬੜੀ ਮੁਸ਼ਕਲ ਆ ਤੇ ਇੱਕ ਜੱਦੀ ਪੁਸ਼ਟੀ ਦਾ ਵੀ ਪਿੱਛੇ ਜੇ ਖਬਰਾਂ ਲੱਗੀਆਂ ਸੀ ਉਹਦਾ ਕੀ ਮਾਮਲਾ ਹੈਗਾ ਜੱਦੀ ਪੁਸ਼ਟੀ ਤੇ ਸਾਡੀ ਸਭ ਤੋਂ ਵੱਡੀ ਮੰਗ ਹੈ ਦੇਖੋ ਜੱਦੀ ਪੁਸ਼ਟੀ ਨਾਲ ਇੱਕ ਤਾਂ ਸਾਡੀ ਲੜਾਈ ਖਤਮ ਹੁੰਦੀ ਹੈ ਜੀ ਜੱਦੀ ਪੁਸ਼ਟੀ ਕਿਉਂਕਿ ਪਿੰਡਾਂ 'ਚ ਜਿਹੜੀ ਹੈ ਫਿਰ ਪਾਰਟੀ ਵਾਲੀ ਜਦੋਂ ਆਪਾਂ ਨੰਬਰਦਾਰੀ ਦੀ ਦੂਜਾ ਮੁੰਡਾ ਤਰਖਾ ਦਿੰਦਾ ਪਿੰਡਾਂ 'ਚ ਧੜੇਵਾਜੀ ਪੈ ਜਾਂਦੀ ਹੈ ਜੀ ਜੱਦੀ ਪੁਸ਼ਟੀ ਤੋਂ ਸਭ ਅੱਜ ਤੋਂ ਨਹੀਂ ਬੜੇ ਲੰਬੇ ਸਮੇਂ ਤੋਂ ਸਾਡੀ ਮੰਗ ਚੱਲੀ ਜਾ ਰਹੀ ਹੈ ਲੇਕਿਨ ਇਹ ਜਦੋਂ ਚੋਣ ਮੈਚਿਵਸ ਮੈਨੂਫੈਕਚਰ ਸਰਕਾਰ ਨੇ ਪਾਇਆ ਸੀਗਾ ਜਿਹੜੀ ਸਰਕਾਰ ਬਣੀ ਸੀ ਬਾਈਚ ਇਹਨਾਂ ਨੇ ਕਿਹਾ ਸੀ ਤੁਹਾਨੂੰ ਜਲਦੀ ਪੁਸ਼ਟੀ ਕਰਕੇ ਦਵਾਂਗੇ ਪਰ ਇਹਨਾਂ ਨੇ ਵੀ ਸਾਡੀ ਜਲਦੀ ਪੁਸ਼ਟੀ ਤੇ ਕਿਸੇ ਤਰ੍ਹਾਂ ਦੀ ਕੋਈ ਗੌਰ ਨਹੀਂ ਕੀਤੀ ਹੈਗੀ ਅੱਛਾ ਜੀ ਤੇ ਹੋਰ ਕੋਈ ਆਪਣੇ ਜਿਹੜਾ ਤੁਸੀਂ ਕਿਹਾ ਸੀਗਾ ਵੀ ਹੋਣਾ ਚਾਹੀਦਾ ਹਰ ਇੱਕ ਨੰਬਰਦਾਰ ਜਦੋਂ ਬਾਹਰ ਜਾਂਦੇ ਨੇ ਤੇ ਉਹਨਾਂ ਨੂੰ ਟੂਲ ਫਲਾਜਾ ਵੀ ਫਰੀ ਹੋਣਾ ਚਾਹੁੰਦੇ ਟੂਲ ਫਲਾਜਾ ਬਿਲਕੁਲ ਜੀ ਨੰਬਰਦਾਰ ਤੇ ਕੁਝ ਲੋਕਾਂ ਦੇ ਨੰਬਰਦਾਰ ਜਿਹੜਾ ਲੋਕਾਂ ਦਾ ਸੇਵ ਕਰਦੇ ਜਿਹੜੇ ਲੋਕਾਂ ਦੇ ਕੰਮਾਂ ਵਾਸਤੇ ਜਾਂਦਾ ਲੋਕਾਂ ਨੇ ਰਿਸ਼ਤੀਆਂ ਕਰਾਉਣ ਵਾਸਤੇ ਜਾਂਦਾ ਲੋਕਾਂ ਦੇ ਕੰਮਾਂ ਵਾਸਤੇ ਤੁਰਦਾ ਹੁਣ ਜੇ ਲੰਬੜਦਾਰ ਜਾਂਦਾ ਉੱਥੇ ਉਹਨਾਂ ਨੂੰ 100 200 ਰੁਪਏ ਦੀ ਪਰਚੀ ਕਟਾਣੀ ਪੈਂਦੀ ਹੈ ਆਪਣੇ ਪੱਲੋਂ ਉਹ ਵੀ ਗਲਤ ਹੈ ਹਾਂਜੀ ਪਾਰਕਿੰਗ ਵੀ ਪਾਰਕਿੰਗ ਵੀ ਦੇਣੀ ਪੈਂਦੀ ਹੈ ਪਾਰਕਿੰਗ ਤਾਂ ਫ੍ਰੀ ਹੋਏਗੀ ਪਾਰਕਿੰਗ ਵੀ ਦੇਖੋ ਕਿਸੇ ਜਗ੍ਹਾ ਦਾ ਨਹੀਂ ਲੰਦੇ ਤੇ ਵੈਸੇ ਹੈ ਤਾਂ ਫ੍ਰੀ ਕਰੀ ਵੀ ਲੰਬੜਦਾਰਾਂ ਦੀ ਪਾਰਕਿੰਗ ਪਰ ਕਈ ਜਗ੍ਹਾ ਪਾਰਕਿੰਗ ਲੈਣ ਵਾਲੇ ਅੜ ਜਾਂਦੇ ਲੰਬੜਦਾਰਾਂ ਨਾਲ ਪਾਰਕਿੰਗ ਲੈ ਕੇ ਲੰਦੇ ਮਤਲਬ ਕੋਈ ਸੌਦਾ ਹੈ ਨਹੀਂ ਪਰ ਕੋਈ ਸਿਸਟਮ ਹੈ ਨਹੀਂ ਸਹੀ ਜੀ ਤੇ ਹੋਰ ਕੀ ਮਾਮਲਾ ਜੀ ਸਾਹਿਬ ਹਾਂਜੀ ਮੈਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਇਹ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕਰੇ ਆ ਜਲਦੀ ਤੋਂ ਜਲਦੀ ਸਾਡੇ ਪੂਰੇ ਕਰੇ ਕਿਉਂਕਿ ਲੰਬੜਦਾਰਾਂ ਦੇ ਵਿੱਚ ਇਸ ਪ੍ਰਤੀ ਬੜੀ ਨਿਰਾਸ਼ ਨਿਰਾਸ਼ ਨਰਾਜ਼ਗੀ ਪਾਈ ਜਾ ਰਹੀ ਹੈ ਵੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਲੇਕਿਨ ਸਰਕਾਰ ਨੇ ਸਾਡਾ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ ਕਿਉਂਕਿ ਮੈਂ ਪ੍ਰਧਾਨ ਹੋਣ ਦੇ ਨਾਤੇ ਲੰਬੜਦਾਰਾਂ ਦੇ ਮੈਨੂੰ ਵੀ ਉਹਨਾਂ ਨੇ ਪ੍ਰਧਾਨ ਜੀ ਵੀ ਸਰਕਾਰ ਨੇ ਸਾਡਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਵੀ ਤੁਸੀਂ ਕੁਝ ਨਾ ਕੁਝ ਕਰੋ ਸਰ ਜੀ ਕੋਰੇ ਤੁਸੀਂ ਜ਼ੁਬਾਨੀ ਤੌਰ ਤੇ ਵੀ ਕਿਹੜੇ ਕਿਹੜੇ ਵਾਅਦੇ ਕੀਤੇ ਸੀ ਵਾਅਦੇ ਇੱਕ ਤਾਂ ਜੱਦੀ ਪੁਸ਼ਟੀ ਸੀਗਾ ਜੀ ਇੱਕ ਮਾਨ ਪੱਤੇ ਦਾ ਸੀਗਾ ਜੀ ਮੈਂ ਤਾਂ ਦੋ ਤਿੰਨ ਵਾਰ ਇਹ ਹੀ ਕੀਤੀ ਸੀ ਜੀ ਤੁਸੀਂ ਕਹਿ ਰਹੇ ਹੋ ਜਿੱਤੀ ਇੱਕ ਇੱਕ ਮਾਨ ਪਤਾ ਵਿਧਾਨ ਦਾ ਇੱਕ ਜਿੱਤੀ ਪੁਸ਼ਤੀ ਵਾਲਾ ਸੀ ਜਿਹੜੀ ਤੁਸੀਂ ਜਿੱਤੀ ਪੁਸ਼ਤੀ ਦੀ ਗੱਲ ਕੀਤੀ ਹੈ ਲੰਮੇ ਸਮੇਂ ਤੋਂ ਕਿੰਨੇ ਇਸ ਤਰ੍ਹਾਂ ਯਾਨੀ ਲੰਬੜਦਾਰੀ ਤੁਹਾਡੇ ਕੋਲ ਹੈ ਪਰ ਨਾ ਵੈਸੇ ਮੇਰੇ ਕੋਲ ਜੀ ਮੈਂ 95 ਦਾ ਨੰਬਰਦਾਰ ਬਣਿਆ ਹੋਇਆ ਜੀ ਕਾਨੂੰਨ ਵੀ ਲੱਗਦਾ ਕਿ ਜਿਸ ਤਰ੍ਹਾਂ ਹੁਣ ਤੁਸੀਂ ਜਿੱਤੀ ਪੁਸ਼ਤੀ ਦੀ ਗੱਲ ਕਰ ਰਹੇ ਹੋ ਸਰਕਾਰਾਂ ਨੇ ਕਿਹਾ ਕਿ ਜਿਹੜਾ ਮੌਕਾ ਹੋਣਾ ਉਹ ਵੀ ਮਿਲਣਾ ਚਾਹੀਦਾ ਨੀ ਮੈਂ ਪੁੱਤ ਤਾਂ ਠੀਕ ਹੈ ਦੇਖੋ ਜੇ ਬੰਦਾ ਲੰਬੜਦਾਰ ਦਾ ਬੇਟਾ ਕਾਬਲ ਹੈ ਬਿਲਕੁਲ ਕਾਬਲ ਹੈ ਦੇਖੋ ਜੇ ਲੰਬੜਦਾਰ ਦਾ ਬੇਟਾ ਕਾਬਲ ਨਹੀਂ ਹੈਗਾ ਬਿਲਕੁਲ ਕੋ ਚੱਕਰ ਨਹੀਂ ਹੈਗਾ ਜੇ ਲੰਬੜਦਾਰ ਦਾ ਬੇਟਾ ਕਾਬਲ ਆ ਤਾਂ ਫਿਰ ਲੰਬੜਦਾਰ ਦੇ ਬੇਟੇ ਜ਼ਰੂਰ ਮਿਲਣਗੇ ਨਹੀਂ ਇਹਦੇ ਨਾਲ ਬੈਨੀਫਿਟ ਕੀ ਹੋਏਗਾ ਵੀ ਉਸ ਜੱਤੀ ਪੁਸ਼ਤੀ ਆਵੇ ਉਹ ਲੜਾਈ ਤਰਿਕਾ ਤਾਂ ਦੇਖੋ ਮੈਂ ਤੁਹਾਨੂੰ ਦੱਸ ਗਿਆ ਅੱਡਾ ਪਹਿਲੇ ਉਹ ਤੋਂ ਸਾਡੀ ਪਿੰਡਾਂ 'ਚ ਤੁਹਾਡੇ ਵਾਰੀ ਖਤਮ ਹੁੰਦੀ ਹੈ ਜੀ ਲੜਾਈ ਖਤਮ ਹੁੰਦੀ ਹੈ ਜਦੋਂ ਇਹ ਲੰਬੜਦਾਰੀ ਹੁਣ ਦੇਖੋ ਲੰਬੜਦਾਰੀ ਵਾਲਾ ਕੰਮ ਇਹਦਾ ਨਹੀਂ ਛੋੜੋ ਲੰਬੜਦਾਰੀ ਬੜਾ ਨੰਬਰਦਾਰ ਤੋਂ ਹਾਈ ਕੋਰਟ ਤੱਕ ਸੁਪਰੀਮ ਕੋਰਟ ਤੱਕ ਵੀ ਲੜਾਈਆਂ ਚੱਲ ਰਹੀਆਂ ਨੰਬਰਦਾਰ ਬੜੀ ਲੜਾ ਜੇ ਜੋ ਕੋਈ ਦੂਜਾ ਬੰਦਾ ਤਰਖਾ ਦਿੰਦਾ ਜੀ ਇਹ ਚ ਬੜੀ ਲੰਬੀ ਲੜਾਈ ਲੜਨੀ ਪੈਂਦੀ ਪਰ ਅੱਜ ਦਾ ਟੰਡੇ ਪਾਦੀਆਂ ਦਾ ਹਰ ਕੰਮ ਦੇ ਵਿੱਚ ਨੇ ਚਾਹੇ ਪੋਲਿਟਿਕਸ ਦੀ ਗੱਲ ਕਰੀਏ ਸਰਪੰਚੀ ਦੀ ਗੱਲ ਕਰੀਏ ਚਾਹੇ ਸਰਪੰਚੀ ਕਿਸੇ ਵੀ ਉਹ ਚਲੋ ਇਹ ਤਾਂ ਇਹ ਤਾਂ ਹੈ ਹੀ ਸਿਆਸਤ ਤਾਂ ਤੁਹਾਡੇ ਵਿੱਚ ਤਾਂ ਹੀ ਹੈ ਲੇਕਿਨ ਜਿੱਥੋਂ ਸਾਰੇ ਉੱਥੇ ਸਾਰਨਾ ਚਾਹੀਦਾ ਸਾਥ ਦੇਣਾ ਚਾਹੀਦਾ ਨਾ ਜੇ ਨੰਬਰਦਾਰੀ ਤਾਂ ਸਾਰਾ ਸਾਕ ਤਾਂ ਚਲੋ ਸਰਪੰਚੀ ਤੱਕ ਪੋਲਿਟਿਕਸ ਉਹ ਲੱਗ ਗੇਮ ਆ ਗਈ ਸਰਪੰਚੀ ਸਿਆਸਤ ਹੋ ਗਈ ਇਹ ਨੰਬਰ ਇਹ ਤਾਂ ਸਰਕਾਰ ਦਾ ਨੰਬਰਦਾਰ ਤਾਂ ਖੁਦ ਪਾਟ ਪਾਟ ਦਾ ਸਰਕਾਰ ਦਾ ਇਹ ਸਰਕਾਰ ਦਾ ਅੱਗੇ ਸਰਕਾਰ ਨਾਲ ਚੱਲਣ ਵਾਲਾ ਰੈਗੂਲਰ ਮਹਕਮੇ ਨਾਲ ਅਟਾਚੇ ਇਹ ਚੀਜ਼ ਹੈ ਹਾਂਜੀ ਸਤਨਾਮ ਸਿੰਘ ਜੀ ਤੁਸੀਂ ਕੀ ਕਹੋਗੇ ਇਹਦੇ ਬਾਰੇ ਜਿਹੜਾ ਜੱਦੀ ਪੁਸ਼ਟੀ ਵਾਲਾ ਹੈਗਾ ਜੱਦੀ ਪੁਸ਼ਟੀ ਹੋਣੀ ਚਾਹੀਦੀ ਹੈ ਜੀ ਅੱਛਾ ਜੀ ਇੱਕ ਤਾਂ ਕੋਰਟ ਕਚੈਰੀਆਂ ਦਾ ਜਿੰਨੇ ਕੇਸ ਚੱਲਦੇ ਆਂ ਕਾਫੀ ਲੰਬੜਦਾਰ ਤਾਂ ਵਿਧ ਹੋ ਚੁੱਕੇ ਆ ਕੇਸ ਲੜਦੇ ਲੜਦੇ ਸੁਪਰੀਮ ਕੋਰਟ ਚੱਲ ਜਾਂਦਾ ਹੈ ਸੁਪਰੀਮ ਕੋਰਟ ਤੋਂ ਵਾਪਸ ਆ ਫੇਰ ਰਿਮਾਂਡ ਹੋ ਕੇ ਨਿਚੇ ਤੋਂ ਫੇਰ ਚੱਲ ਪੈਂਦਾ ਜੀ ਉਹ ਉਹ ਜੇ ਜਦ ਦੀ ਪੁਸ਼ਟੀ ਹੋ ਜਾਂਦੀ ਹੈ ਤਾਂ ਇਹ ਸਾਰਾ ਹਾਂਜੀ ਹਾਂਜੀ ਸਹੀ ਹੁੰਦਾ ਜੀ ਸਿਸਟਮ ਸਭ ਨੂੰ ਫਾਇਦਾ ਮਿਲਦਾ ਜੀ ਠੀਕ ਹੈ ਠੀਕ ਹੈ ਹਾਂਜੀ ਸਰ ਕੀ ਕਹੋਗੇ ਤੁਸੀਂ ਇਹ ਜਿਹੜੇ ਇਹਨਾਂ ਨੇ ਕਿਹਾ ਸਾਰੇ ਮਸਲੇ ਦੱਸ ਦਿੱਤੇ ਹਨ ਮੈਂ ਕੁਲਵੰਤ ਸਿੰਘ ਜੰਪਰ ਜਿਹੜਾ ਪ੍ਰਧਾਨ ਫਤਿਹਗੜ੍ਹ ਸਾਹਿਬ ਮੁਖ ਸਲਾਹਕਾਰ ਪੰਜਾਬ ਸਾਡੀਆਂ ਜਿਹੜੀਆਂ ਇਹ ਪਹਿਲਾਂ ਤਾਂ ਅਸੀਂ ਪ੍ਰੈਸਰ ਦਾ ਬਹੁਤ ਧੰਨਵਾਦ ਕਰਦੇ ਹਾਂ ਮਾਣੀ ਮਿਨਿਸਟਰ ਨੇ ਸਾਨੂੰ ਟਾਈਮ ਦਿੱਤਾ ਜੀ ਦੂਸਰਾ ਅਸੀਂ ਜਿਹੜਾ ਇੱਕ ਲੜੀ ਆ ਅਸੀਂ 35963 ਨੰਬਰਦਾਰ ਹੈ ਪੰਜਾਬ ਦਾ ਜਿਹਦੇ ਨਾਲ ਮਾਲੀਆ ਇਕੱਠਾ ਹੁੰਦਾ ਸਰਕਾਰ ਨੂੰ ਜੇ ਰਜਿਸਟਰੀਆਂ ਹੁੰਦੇ ਤਾਂ ਆਮਦਨ ਹੁੰਦੀ ਹੈ ਜੇ ਸਾਡੇ ਜਰੀਏ ਦੇ ਸਰਕਾ ਜੈਸੇ ਰਜਿਸਟਰੀਆਂ ਕਰਾਉਨੇ ਆ ਤਾਂ ਇਹਨਾਂ ਨੂੰ ਆਮਦਨ ਹੁੰਦੀ ਆ ਉਹ ਆਮਦਨ ਦੇ ਵਿੱਚੋਂ ਸਾਡਾ ਹਿੱਸਾ ਸਾਡੀ 50 ਰੁਪਏ ਦੀ ਹਾੜੀ ਪੈ ਰਹੀ ਹੈ 1500 ਦੇ ਹਿਸਾਬ ਨਾਲ ਸਭ ਤੋਂ ਘੱਟ ਹਾਸੋ ਹੀ ਨਹੀਂ ਗੱਲ ਹੈ ਇਹ ਬਹੁਤ ਵੱਡੀ 50 ਰੁਪਏ ਦੀ ਹਾੜੀ ਨੰਬਰਦਾਰ ਨੂੰ ਮਿਲੀ ਅੱਜ ਦੀ ਘੜੀ ਜਿਹੜਾ ਇੱਕ ਸਮਾਜ ਸੇਵਾ ਦੇ ਸਭ ਤੋਂ ਹੀ ਜੀ ਕਹਿੰਦੇ ਰੀੜ ਦੀ ਹੱਡੀ ਆ ਸਾਡਾ ਇਹ ਬਹੁਤ ਹੀ ਕਨਵੋਸ਼ੀ ਵਾਲੀ ਗੱਲ ਹੈ। ਇਹ ਮਾਨਪੱਤਰਾਂ ਨੇ ਅੱਧਾ ਨੰਬਰ 7 ਅਤੇ 8 ਦੇ ਵਿੱਚ ਵਾਅਦਾ ਕੀਤਾ ਸੀ ਸਾਨੂੰ ਇਸ ਸਰਕਾਰ ਨੇ ਵੀ ਅਸੀਂ 3000 ਰੁਪਏ ਤੁਹਾਡਾ ਮਾਨਪੱਤਰ ਕਰਾਂਗੇ ਜਦ ਦੀ ਪੁਸ਼ਟੀ ਤੁਹਾਡਾ ਜਰੂਰ ਹੋਏਗੀ ਇਹ ਕੀਤੀ ਜਾਉਂਦੀ। ਇਹ ਥਾੜਨੇ ਵਾਅਦਾ ਕਰਕੇ ਤਾਂ ਇਹਦੇ ਚਾਇਸੇ ਇਸ ਕਰਕੇ ਦੂਜੀਆਂ ਸਰਕਾਰਾਂ ਨੇ ਵੀ ਪਹਿਲਾਂ ਕੁਝ ਨਹੀਂ ਕੀਤਾ ਤਾਂ ਉਹਨਾਂ ਨੂੰ ਪਿੱਛੇ ਹਟਾ ਕੇ ਇਹਨਾਂ ਨੂੰ ਲੈ ਅੰਦਰ ਸੀਗਾ। ਪਰ 4 ਸਾਲ ਹੋ ਗਏ ਇਹਨਾਂ ਕੰਨੀ ਦੇਖਦੇ ਹਨ। ਯਾਰ ਅੱਜ ਇਹਨੂੰ ਦੇਖਦੇ ਹੋ ਤਾਂ ਇਹਨਾਂ ਦਾ ਵਿਹਾਰ ਉਹੀ ਹੋਣਾ ਵੀ ਜਿਹੜੇ ਪਹਿਲਾਂ ਸਰਕਾਰਾਂ ਦਾ ਅਜੇ 30000 36000 ਨੰਬਰਦਾਰ ਨੂੰ ਅਨਕੋਲਿਆ ਕਰਿਆ ਜਾ ਰਿਹਾ ਇਹਦਾ ਜਵਾਬ ਫਿਰ ਨੰਬਰਦਾਰ ਦੇ ਦੇਣਗੇ ਠੀਕ ਠੀਕ ਅਗਰ ਕੋਈ ਕਾਰਵਾਈ ਮੰਨ ਲਓ ਕਿ ਕੋਈ ਸਰਕਾਰੀ ਨਹੀਂ ਸੁਣਿਆ ਜਿੱਦਾਂ ਤੁਸੀਂ ਕਿਹਾ ਕਿ ਤੁਹਾਡੀ ਪਹਿਲਾਂ ਵੀ ਲੀਡਰਾਂ ਦੇ ਨਾਲ ਗੁਲਾਕ ਕਰਤਾ ਹੋ ਹਾਂਜੀ ਉਹਦਾ ਸਰਕਾਰ ਦਾ ਸਵਾ ਵੀ ਥੋੜਾ ਰਹਿ ਗਿਆ ਤਾਂ ਫਿਰ ਆਨੇ ਵਾਲੇ ਸਮੇਂ ਦੇ ਵਿੱਚ ਹੋਰ ਤੁਹਾਡੀ ਰਣਨੀਤੀ ਅੱਗੇ ਕੀ ਰਹੇਗੀ ਅਗਰ ਸੋ ਨਹੀਂ ਰਣਨੀਤੀ ਹੈ ਸਾਡਾ ਹੈਗਾ ਬਜ਼ੁਰਗ ਤਬਕਾ ਨੰਬਰਦਾਰਾਂ ਦਾ ਇੱਕ ਹੈਗਾ ਇਹ ਰੀਡ ਦੀ ਹੱਡੀ ਦੇ ਨਾਲ ਜੁੜਿਆ ਹੋਇਆ ਅਸੀਂ ਇਹਨਾਂ ਨੂੰ ਦੰਦੇ ਛੋਟੇ ਨਹੀਂ ਬਣਾਉਣਾ ਚਾਹੁੰਦੇ ਪਹਿਲਾਂ ਅਸੀਂ ਇੱਕ ਕੀਤਾ ਸੀ ਅਥਰੂ ਦੇ ਵਿੱਚ ਯੂਨੀਅਨ ਨੇ ਪ੍ਰੋਟੈਸਟ ਕੀਤਾ ਸੀ 350 ਨੰਬਰਦਾਰਾਂ ਦੇ ਪਰਚਾ ਦਰਜ ਕਰਤਾ ਅਸੀਂ ਇਹਨਾਂ ਦੇ ਨੰਬਰਦਾਰਾਂ ਦੇ ਦਰਜ ਪਰਚੇ ਦਰਜ ਨਹੀਂ ਕਰਾਉਣਾ ਚਾਹੁੰਦੇ ਇਹਨਾਂ ਦੀ ਛੋਟੀਆਂ ਨਹੀਂ ਬਣਾਉਣਾ ਚਾਹੁੰਦੇ ਅਸੀਂ ਗਾਈ ਹੱਲ ਪਿਆਰ ਨਾਲ ਮਸਲਾ ਆਪਣਾ ਹੱਲ ਕਰਾਉਣੀ ਦਾ ਸਾਡਾ ਹੱਕ ਬਣਦਾ ਕਿਉਂ ਅਸੀਂ ਮਾਲੀਆ ਦੰਨੇ ਆ ਅਸੀਂ ਉਹ ਸਾਡੇ ਆਪਣੇ ਟੈਕਸ ਦੰਨੇ ਆ ਸਭ ਕਰਸਤੇ ਇਹ ਉਹਦੇ ਵਿੱਚ ਵੀ ਅਸੀਂ ਮੰਗ ਰਹੇ ਹਾਂ 50 ਰੁਪਏ ਕੀ ਦਿਹਾੜੀ ਜਾਂ ਇਹਦਾਂ ਬਰਬਾਦੀ ਬੱਤੋ ਇਹਦੇ ਨਾਲ ਸਾਡੇ ਨੂੰ ਚੋਕੀ ਦਾਤਾ ਪਾਤਾ 2000 ਰੁਪਏ ਹੈਗਾ ਜਦ ਕੇ ਸਾਡ ਮਾਧਮਬਰ 7 8 ਦੇ ਵਿੱਚ ਇਹ ਨਹੀਂ ਕੀਤਾ ਸਾਡੇ ਨੂੰ ਹਿਮਾਚਲ ਦੇ ਵਿੱਚ 4000 ਰੁਪਏ ਮਿਲ ਰਹੇ ਆ ਹਰਿਆਣਾ ਦੇ ਵਿੱਚ 3000 ਰੁਪਏ ਮਿਲ ਰਹੇ ਆ ਹਾਂਜੀ ਤੇ ਇਹਦੇ ਬਾਰੇ ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਕਦੇ ਮੁਲਾਕਾਤ ਕੀਤੀ ਹੈ ਹਾਂਜੀ ਮੇਰੇ ਜ਼ਿਲ੍ਹੇ ਚ ਆਈ ਸੀ ਮੁੱਖ ਮੰਤਰੀ ਸਾਡੇ ਹੈਗਾ ਆਪਣੇ ਭਰਾ ਹੀ ਸਾਹਿਬ ਜੀ ਐਮਐਲਏ ਉਹਨਾਂ ਨੇ ਮੈਨੂੰ ਮਿਲਾਇਆ ਜੀ ਉਹਨਾਂ ਨੇ ਮਿਲਾਇਆ ਤੇ ਵਾਅਦਾ ਕੀਤਾ ਤੇ ਮੀਟਿੰਗ ਰਮਾਂਗੇ ਆਸੀਂ ਸਾਰੇ ਪੰਜਾਬ ਦੇ ਵਿੱਚ ਸਾਰੇ ਐਮ ਆਰ ਐਲ ਸਾਰੇ ਮੰਤਰੀਆਂ ਨੂੰ ਆਪਣੇ ਮੰਗ ਪੱਤਰ ਦਿੱਤੇ ਸਾਨੂੰ ਹਜੇ ਤੱਕ ਮੀਟਿੰਗ ਨਹੀਂ ਮਿਲੀ ਚਾਰ ਸਾਬ ਦੇ ਵਿੱਚ ਇਹ ਬਹੁਤ ਵੱਡੀ ਘਾਟ ਹੈ ਜਿਹਦੇ ਵਿੱਚ ਸਾ ਮੇਰੇ ਨਾਲ ਵਾਅਦਾ ਕੀਤਾ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਜੀ ਅਸੀਂ ਤੁਹਾਨੂੰ ਟਾਈਮ ਦਵਾਂਗੇ ਮੀਟਿੰਗਾਂ ਪਛੇਤੀ ਰੱਖ ਰਹੀ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਕੇ ਉਹ ਨਹੀਂ ਸਕੀ ਕੀ ਲੱਗਦਾ ਤੁਹਾਨੂੰ ਦੇ ਵਿੱਚ ਘਾਟ ਰਹੀ ਹੈ ਕੋਈ ਕੱਟ ਨਹੀਂ ਹੋ ਸਕਦਾ ਜਾਂ ਕੋਈ ਸਰਕਾਰ ਤੇ ਪ੍ਰੈਸ਼ਰ ਕਿਉਂ ਨਹੀਂ ਬਣ ਸਕਿਆ ਨਹੀਂ ਮੈਂ ਉਹੀ ਦੱਸ ਰਿਹਾ ਜਿਹੜਾ ਨੰਬਰਦਾਰ ਤਬਕਾ ਸਾਡਾ ਬਜ਼ੁਰਗ ਨੰਬਰਦਾਰਾ ਹੈਗਾ ਅਸੀਂ ਉਹ ਇਹ ਕਿ ਪੰਮਾ ਦੀ ਪੱਗਾਂ ਨਿਤਰਉਣੀਆਂ ਚਾਹੁੰਦੇ ਐਸੀ ਸਾਡਾ ਹੱਕ ਬਣਦਾ ਹੱਕ ਉਪਰ ਕਿ ਅਸੀਂ ਲੜ ਰਹੇ ਹਾਂ ਜੇ ਸਾਨੂੰ ਨਮਾਇੰਦਗੀ ਦਿੱਤੀ ਹੈ ਸੇਵਾਦਾਰ ਬਣੇ ਆ ਪੰਜਾਬ ਦੇ ਅਸੀਂ ਉਹਨਾਂ ਖਾਤਰ ਜਦੋਜहद ਕਰ ਰਹੇ ਹਾਂ ਸਾਰੇ ਮੰਤਰੀਆਂ ਨੂੰ ਮਿਲ ਰਹੇ ਹਾਂ ਮਾਲ ਮੰਤਰੀ ਨੂੰ ਮਿਲੇ ਹਾਂ ਖਜ਼ਾਨਾ ਮੰਤਰੀ ਨੂੰ ਮਿਲੇ ਹਾਂ ਜੀਮਾ ਸਾਹਿਬ ਨੂੰ ਦੋ ਵਾਰੀ ਮਿਲੇ ਹਾਂ ਇਹਨਾਂ ਮੁੱਖ ਮੰਤਰੀ ਨੂੰ ਮੈਂ ਖੁਦ ਮਿਲਿਆ ਹੈਗਾ ਤੇ ਜਨੂ ਨੇ ਵਾਦਾ ਕੀਤਾ ਸੀ ਕਿ ਮੀਟਿੰਗ ਦਊ ਸਾਡੀ ਤਾਂ ਮੈਂ ਇੱਕ ਅੱਧਾ ਮਿੰਟ ਸੀ ਜਿਹੜੀ ਤੇ ਆਉਣ ਕਰਕੇ ਵੀ ਮੇਰੀ ਸਾਰੀ ਪਾਰਟੀ ਆ ਵੀ ਮੇਰੇ ਸਾਰੀ ਯੂਨੀਅਨ ਆ ਵੀ ਉਹ ਜਿੰਨੇ ਬੰਦੇ ਕਹੋਗੇ ਸਾਡੇ ਨੇ ਇੱਕ ਵਾਰ ਗੱਲਾਂ ਤਾਂ ਸੁਣ ਲਓ ਸਾਡੀ ਸਾਡੀ ਗੱਲ ਧੱਕ ਨਹੀਂ ਸੁਣਨੀ ਨਹੀਂ ਤੁਹਾਨੂੰ ਨਹੀਂ ਲੱਗਦਾ ਜਿਵੇਂ ਅੱਜ ਕੱਲ ਟੀਚਰ ਨੇ ਕਿਸਾਨ ਨੇ ਸਾਰੇ ਧਰਨੇ ਲਾ ਰਹੇ ਨੇ ਇੰਨਾ ਕੁਝ ਕਰ ਰਹੇ ਨੇ ਫੇਰ ਵੀ ਨਹੀਂ ਸੁਣਵਾਈ ਹੋ ਰਹੀ ਤੁਸੀਂ ਸ਼ਾਂਤਮਈ ਕਰ ਰਹੇ ਹੋ ਤੁਹਾਡਾ ਸੁਣਵਾਈ ਹੋਣ ਦੇ ਹੈ ਕੋਈ ਚਾਂਸ ਨਹੀਂ ਫਿਰ ਹੁਣ ਅਸੀਂ ਕਰਾਂਗੇ ਵੀ ਹੁਣ ਜਿਸ ਤਰ੍ਹਾਂ ਇਲੈਕਸ਼ਨ ਆ ਰਹੇ ਹਨ ਨਾ ਤਾਂ ਅਸੀਂ ਵੀ ਆਪਣਾ ਇੱਕ ਬਹੁਤ ਵੱਡਾ ਪ੍ਰੋਗਰਾਮ ਲੇਖ ਰਹੇ ਹਾਂ ਬਹੁਤ ਖੇਤੀਓ ਸਾਰੇ ਪੰਜਾਬ ਦਾ ਇਕੱਠ ਕਰਕੇ ਅਸੀਂ ਪ੍ਰੋਟੈਸਟ ਕਰਾਂਗੇ ਬਹੁਤ ਤਕੜਾ ਪ੍ਰੋਟੈਸਟ ਕਰਾਂਗੇ ਅਸੀਂ ਉਹਦੇ ਵਿੱਚ ਜਵਾਬਦੇਹੀ ਹੋਏ ਨਾ ਦਹਮਾ ਕੇ ਨਾ ਕਹਿੰਦੇ ਇਹ ਜਿਹੜਾ ਹੁਣ ਆਨਲਾਈਨ ਸਿਸਟਮ ਕੀਤਾ ਸਰਕਾਰ ਨੇ ਕੋਈ ਜਿਹੜੇ ਬਜ਼ੁਰਗ ਹੈਗੇ ਨੇ ਉਹਨਾਂ ਦੇ ਨਾਲ ਕੋਈ ਅਸਿਸਟੈਂਟ ਦਿੱਤਾ ਜਾਂ ਕੀਤਾ ਇਹ ਬਹੁਤ ਸੋਹਣਾ ਸਵਾਲ ਕੀਤਾ ਤੁਸੀਂ ਜਿਹੜੇ ਜਿਹੜੇ ਸਾਡੇ ਪੜ੍ਹੇ ਲਿਖੇ ਹੈਗੇ ਨੰਬਰਦਾਰ ਨਾਲ ਉਹ ਤਾਂ ਆਨਲਾਈਨ ਜਵਾਬ ਦੇ ਦਿੰਦੇ ਨੇ ਜਿਹੜੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਕੋ ਟੈਚ ਹੈ ਹੀ ਨਹੀਂ ਕਿ ਇਹ ਕੋਈ ਬਜ਼ੁਰਗ ਤਾਂ ਇਹ ਹੈ ਕਿ ਸਾਡੇ ਜਿਹੜੇ ਬਜ਼ੁਰਗ ਜਿਨ੍ਹਾਂ ਕੋ ਟੈਲੀਫੋਨ ਨਹੀਂ ਹੈਗਾ ਜੇ 30 35% ਹੈਗਾ ਤਾਂ ਉਹ ਦੂਜਾ ਬਿਨਾਂ ਟੈਚ ਤੋਂ ਹੈਗਾ ਤਾਂ ਉਹ ਕੀ ਜਵਾਬ ਦੇਣਗੇ ਇਹਦੇ ਤੇ ਤੇ ਇਹ ਜਿਹੜੀ ਉਹ ਸਹੂਲਤ ਹੈ ਪੁਰਾਣੀ ਉਹ ਵੀ ਲਾਗੂ ਕੀਤੀ ਜਾਵੇ ਨਾਲ ਅਸੀਂ ਇਹਦੇ ਨਾਲ ਸਹਿਮਤ ਹੈ ਕਿ ਲੇਕਨ ਉਹਨਾਂ ਨੂੰ ਜਵਾਬ ਦੇਣਾ ਬੜਾ ਆਫਕਾ ਮੰਝਦਾ ਜਿਹੜੇ ਅਨਪੜ੍ਹ ਨੰਬਰਦਾਰ ਸਾਡੇ ਹੈਗੇ ਜਾਂ ਬਜ਼ੁਰਗ ਇਹਨੇ ਟੈਚ ਨਹੀਂ ਚਲਾ ਸਕਦੇ ਦੂਜੇ ਮੋਬਾਈਲ ਨੇ ਉਹਨਾਂ ਦੇ ਕੋਲ ਤੇ ਉਹਨਾਂ ਦੇ ਖਾਤਰੋ ਵੀ ਸੂਤ ਲਾਗੂ ਹੋਣੀ ਚਾਹੀਦੀ ਨਾਲ ਹਾਂਜੀ ਤੇ ਪ੍ਰਧਾਨ ਸਾਹਿਬ ਤੁਸੀਂ ਹੁਣ ਜਿਹੜੇ ਸਾਰੇ ਮੁੱਦੇ ਹੈਗੇ ਨੇ ਇਹਨਾਂ ਦੇ ਉੱਤੇ ਚੰਗੀ ਤਰ੍ਹਾਂ ਚਰਣਾ ਨਾ ਪਾਇਆ ਔਰ ਅਗਲਾ ਪਲਾਨ ਕੀ ਤੁਹਾਡਾ ਸਟੈਪ ਕੀ ਹੋਏਗਾ ਸਰਕਾਰ ਮੰਨ ਲੋ ਤੁਹਾਡੇ ਦੇ ਕੋ ਪਹਿਲੇ ਦਾ ਹੁਣ ਸਟੈਪ ਆਪਾਂ ਇਹ ਮੀਡੀਆ ਸਰਕਾਰ ਨੂੰ ਪਹੁੰਚਾਉਣਾ ਚਾਹ ਰਹੇ ਆ ਕਿ ਸਾਡੀ ਜਿਹੜੀ ਮੰਗਾਂ ਪੂਰੀ ਕੀਤੀ ਜਾਣ ਠੀਕ ਹੈ ਆਪ ਸਰਕਾਰ ਨਹੀਂ ਕਰਦੀ ਫਿਰ ਅਸੀਂ ਪੰਜਾਬ ਲੈਵਲ ਤੇ ਆਪਣੇ ਲੰਬੜਦਾਰਾਂ ਨੂੰ ਬੁਲਾਵਾਂਗੇ ਆਪਣੀ ਅਗਰੀ ਰਣਨੀਤੀ ਖੜਾਂਗੇ ਕੋ ਤਿਆਰ ਕਰਾਂਗੇ ਆਪਾਂ ਪੂਰਾ ਕੋ ਸਟੈਪ ਚੱਕਾਂਗੇ ਤੁਹਾਡੀ ਜਿਹੜੀ ਜੁਨੀਅਨ ਬਣੀ ਹੋਈ ਆ ਪੂਰੇ ਪੰਜਾਬ 'ਚ ਤੁਹਾਡਾ ਆਪਣੇ ਹੈਗਾ ਇਹਦਾ ਸਾਰੇ ਸਾਰੇ ਪੰਜਾਬ ਦੀ ਜੁਨੀਅਨ ਹੈ ਸਾਰੇ ਅੱਛਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਸਾਰੇ ਤਸੀਲਪੁਰ ਤਾਂ ਸਾਰੇ ਬਣੇ ਹੋਏ ਆ ਸਰ ਸਭ ਤੋਂ ਪੁਰਾਣੀ ਜੁਨੀਅਨ ਇਹੀ ਹੈ ਤੇ ਅਸੀਂ ਦੇਖੋ ਫਿਰ ਤਾਂ ਅਸੀਂ ਪੰਜਾਬ ਲੈਵਲ ਤੇ ਆਪਣਾ ਵੱਡਾ ਕੱਟ ਕਰਾਂਗੇ ਕਿਉਂਕਿ ਦੇਖੋ ਚਾਰ ਖਾਲੇ ਸਾਨੂੰ ਇੰਤਜ਼ਾਰ ਕਰਦਣ ਹੋ ਗਏ ਸਰਕਾਰ ਨੇ ਸਾਨੂੰ ਵਸਵਾਹ ਦਵਾਇਆ ਸੀ ਮੰਤਰੀਆਂ ਦੇ ਮੰਤਰੀ ਜੀ ਨੂੰ ਸਭ ਨੂੰ ਮਿਲੇ ਉਹਨਾਂ ਨੇ ਵੀ ਅਰੋੜਾ ਸਾਹਿਬ ਨੇ ਵੀ ਦਵਾਇਆ ਵੀ ਅਸੀਂ ਤੁਹਾਡਾ ਮੰਗ ਪੂਰੀ ਕਰਾਂਗੇ ਲੇਕਿਨ ਸਾਡੀ ਮੰਗ ਤਾਂ ਕੋਈ ਵੀ ਨਹੀਂ ਪੂਰੀ ਹੋਦੀ ਚਾਰ ਸਾਲਾਂ ਦੇ ਵਿੱਚ ਤੁਸੀਂ ਕਿੰਨੇ ਕ ਮੰਗ ਪੱਤਰ ਦਿੱਤੇ ਨਹੀਂ ਜਿਸ ਵੇਲੇ ਸਰਕਾਰ ਸ਼ੁਰੂ ਹੋਈ ਸੀ ਉਸ ਸਮੇਂ ਤੋਂ ਸ਼ੁਰੂ ਕੀਤੀ ਸੀ ਆਈ ਐਨੀ ਕੋਸ਼ਿਸ਼ ਕਿੰਨੀ ਬੇਨਤੀ ਯਾਦ ਨਹੀਂ ਚਲੋ ਥੋੜਾ ਸਮਾਂ ਸਮਾਂ ਥੋੜਾ ਰਹਿ ਗਿਆ ਨਹੀਂ ਥੋੜਾ ਸਮਾਂ ਵੇਟ ਕੀਤੀ ਹੈ ਜੀ ਐਂ ਨਹੀਂ ਕਰਦੇ ਸਾਫ 2 ਸਾਲ ਬਾਅਦ ਦੇ ਨੇ ਸ਼ੁਰੂ ਕੀਤੇ ਆ ਜੀ ਥੋੜਾ ਦੇਖੋ ਜੇ ਉਹਨਾਂ ਨੇ ਸਰਕਾਰ ਬਣੀ ਹੈ ਸਰਕਾਰ ਨੂੰ ਬਣਦੇ ਥੋੜਾ ਆਪਣੇ ਕਾਰਨ ਤੇ 6 ਮਹੀਨੇ ਲੱਗ ਪਈ ਜਾਂਦੇ ਆ ਉਹ ਤੋਂ ਬਾਅਦ ਅਸੀਂ ਫਿਰ ਆਪਣੇ ਮੰਗ ਪੱਤਰ ਦੇਣੇ ਸ਼ੁਰੂ ਕੀਤੇ ਆ ਜੀ ਉਹ ਤੋਂ ਬਾਅਦ ਅਸੀਂ ਮੰਗਾ ਮਿਲਦੇ ਰਹੇ ਚੀਮਾ ਸਾਹਿਬ ਨੂੰ ਸੈਕਟਰੀਟ ਜਾ ਕੇ ਮਿਲੇ ਅਸੀਂ ਦੋ ਵਾਰ ਜੀ ਤੇ ਰੋੜਾ ਸਾਹਿਬ ਨੂੰ ਮਿਲੇ ਆ ਜਾ ਕੇ ਚੰਡੀਗੜ੍ਹ ਜੀ ਉਹਨਾਂ ਨੇ ਵੀ ਸਾਨੂੰ ਭੇਜ ਇਹਨਾਂ ਨੇ ਸੀਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ ਮਤਲਬ ਅਸੀਂ ਪੂਰਾ ਕੋਸ਼ ਆਪਕੀ ਸਾਰਾ ਕਹਿੰਦੇ ਲੱਗਣੋਂ ਤੋਂ ਬਾਅਦ ਸੁਣਵਾਈ ਫਿਰ ਕੋਈ ਨਹੀਂ ਹੁੰਦੀ। ਹੁਣ ਅਖੀਰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਇੱਕ ਵਾਰੀ ਰਿਪੀਟ ਕਰੋ ਜਿਹੜਾ ਤੁਸੀਂ ਸਰਕਾਰ ਤੋਂ ਚਾਹੁੰਦੇ ਹੋ। ਇਹ ਸਰਕਾਰ ਤੋਂ ਤੋਂ ਅਸੀਂ ਚਾਹੁੰਦੇ ਕਿ ਤੋਂ ਕੋ ਸਾਡਾ ਜੱਦੀ ਪੁਸ਼ਤੀ ਦੀ ਲੜਾਈ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਜੀ ਸਾਡਾ ਜੱਦੀ ਪੁਸ਼ਤੀ ਉਹਨਾਂ ਚਾਹੀਦਾ ਸਾਡਾ ਜਿਹੜਾ ਕਿ ਆਪਣਾ ਜਿਹੜਾ ਤਣਾਅ ਵਾਦੀ ਖਤਮ ਹੋ ਜਾਵੇ ਕਿਉਂਕਿ ਜਿਹੜਾ ਤੁਹਾਨੂੰ ਦੱਸਿਆ ਵੀ ਜਿਹੜੇ ਲੰਬੜਦਾਰੀਆਂ ਦੇ ਕੇਸ ਚੱਲਦੇ ਨੇ 15 20 ਸਾਲ ਦੇ ਵਿੱਚ ਬੜਾ ਲੰਬਾ ਕੇਸ ਚੱਲਦਾ ਉਹ ਜਿਹ ਬੰਦਾ ਬਜ਼ੁਰਗ ਵੀ ਹੋ ਜਾਂਦਾ ਲੇਕ ਇਹ ਅਭੀ ਜੇ ਲੰਬੜਦਾਰ ਦਾ ਬੇਟੇ ਨੂੰ ਲੰਬੜਦਾਰ ਬਣ ਜਾਂਦਾ ਉਹ ਸੌਖਾ ਉਹ 2-4 ਮਹੀਨੇ 6 ਮਹੀਨੇ ਚ ਪੂਰਾ ਹੋ ਜਾਂਦਾ ਕੇਸ ਹਾਂ ਤੇ ਇੱਕ ਜਿਹੜਾ ਮਾਨਪੱਤੇ ਵਾਲਾ ਸਭ ਤੋਂ ਵੱਡਾ ਮਾਨਪੱਤੇ ਦੀ ਮੰਗ ਹੈ ਜੀ ਦੇਖੋ ਹਰਿਆਣੇ ਚ ਵੀ ਸਾਡੇ ਨਾਲੋਂ ਮਾਨਪੱਤਾ ਪਾਕਾ ਹਿਮਾਚਲ ਚ ਵੀ ਵੱਧ ਹੈ ਜੀ ਤੇ ਹੁਣ ਸਾਡਾ ਜਿਹੜਾ ਪੰਜਾਬ ਦਾ ਮਾਨਪੱਤਾ ਕੋਈ 1500 ਚੁੱਕਿਆ ਠੀਕ ਇਹ ਸਾਡਾ ਮਾਨਪੱਤੇ ਚ ਵੀ ਵੱਧਦਾ ਚੁ ਕਿਉਂਕਿ ਲੰਬੜਦਾਰ ਦੇਖੋ ਸਮਾਜ ਸੇਵੀ ਹੈ ਸਰਕਾਰ ਦਾ ਹੀ ਕੰਮ ਹੈ ਜਦੋਂ ਸਰਕਾਰ ਹੋਰ ਮਲਾਦਮ ਰੱਖੇ ਵੀ ਸਰਕਾਰ ਦੇ ਮਲਾਦਮ ਕਾਮ ਕਰ ਰਹੇ ਉਹਨਾਂ ਦੀ ਤਨਖਾਹਾਂ ਤੇ ਵੱੱਦਾਂ ਕਰ ਰਹੇ ਐ ਦੇਖੋ ਇੱਕ ਚੌਕੀ ਸਾਨੂੰ ਕੋਈ ਨਰਾਜ਼ਗੀ ਨਹੀਂ ਚੌਕੀਦਾਰ ਦੀ ਤਨਖਾਹ ਦੇ ਵਿੱਚ ਜਦੋਂ ਸਰਕਾਰ ਨੇ ਭਾਵੇਂ 250 ਰੁਪਏ ਵਾਧਾ ਕੀਤਾ ਉਹਨਾਂ ਨੇ ਕੀਤਾ ਆ ਉਹਨਾਂ ਨੇ ਕੁਛ ਨਾ ਕੁਛ ਕੀਤਾ ਲੇਕਿਨ ਨੰਬਰਦਾਰ ਸਾਹਿਬ ਇਹ ਤਾਂ ਕੋਈ ਸਰਕਾਰ ਨੇ ਸਖਵਾਈਓ ਨਹੀਂ ਕੀਤੀ ਹੈਗੀ ਅੱਛਾ ਨੰਬਰਦਾਰ ਸਾਹਿਬ ਇੱਕ ਹੋਰ ਸਵਾਲ ਜਾਂਦੇ ਜਾਂਦੇ ਪੁੱਛਣਾ ਚਾਹੁੰਦੇ ਆ ਬਈ ਐ ਨੰਬਰਦਾਰ ਨੂੰ ਕੋਈ ਹੋਰ ਕਿਸੇ ਪਾਸੇ ਇਨਕੰਮ ਨਹੀਂ ਹੁੰਦੀ ਜਿਸ ਤਰ੍ਹਾਂ ਲੋਕੀ ਕਹਿੰਦੇ ਨੇ ਕਿ ਕੋਈ ਰਜਿਸਟਰੀ ਕਰਵਾਈ ਜਾਂ ਕੁਝ ਕਰਵਾਇਆ ਉਹਦੇ ਵਿੱਚੋਂ ਕੋਈ ਹੈ ਉਹਦੇ ਵਿੱਚੋਂ ਪਰਸੈਂਟੇਜ ਤੁਹਾਡੀ ਜਾਂ ਨਹੀਂ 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 ਇਹ ਤਾਂ ਤੁਖੇਵੇਂ ਕਹਿੰਦੇ ਆ ਜੀ ਦੇਖੋ ਇੱਥੇ ਦੇਖੋ ਪਤਾ ਕੀ ਹੁੰਦਾ ਜੀ ਇੱਥੇ ਕਹਿਣ ਦੀਆਂ ਗੱਲਾਂ ਕੁਸ਼ ਹੁੰਦੀਆਂ ਕਰਨ ਦੀਆਂ ਕੁਸ਼ ਹੁੰਦੀਆਂ ਇਹ ਜੀ ਗੱਲਾਂ ਦੇਖੋ ਲੰਬੜਦਾਰ ਵੀ ਹਰੇਕ ਜੀਜ਼ਦਾਰ ਨੰਬਰ ਨਾਲ ਹੈ ਜੀ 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 ਜ਼ਿਦਦਾਰ ਹੈ ਸਮਾਜ ਦੇ ਵੀ ਹੈ ਇਹ ਤਾਂ ਕਹਿਣ ਕੁਝ ਉਹ ਮਰਜ਼ੀ ਕਹਿ ਤੋ ਕੋਈ ਕਹਿਣ ਵਾਲਾ ਪਿੱਛੇ ਤੋ ਉਹ ਨੂੰ ਹੀ ਪੜਿਆ ਜਾਂਦਾ ਜੀ ਲੋਕ ਤਾਂ ਇਹ ਵੀ ਗੱਲਾਂ ਕਰਨੇ ਇਹ ਜਿਹੜਾ ਤੁਸੀਂ ਸਵਾਲ ਕੀਤਾ ਨਾ ਜੀ ਇਹ ਜਿਹੜਾ ਤੁਸੀਂ ਸਵਾਲ ਕੀਤਾ ਮਾਨ ਪੱਤੇ ਉਹਦਾ ਜਿਹੜੇ ਉੱਤਰੇ ਦੀ ਗੱਲ ਕੀਤੀ ਹੈ ਪਹਿਲਾਂ ਕਿਤੇ ਉੱਤਰ ਇਕੱਠਾ ਕਰਦੇ ਹੁੰਦੇ ਸੀ ਹਾਂ ਜੀ ਦੇ ਵਿੱਚ ਢਾਲ ਢਾਲ ਦੇ ਵਿੱਚ ਸਾਡਾ ਪਰਸੈਂਟ ਤੇ ਹੈਗਾ ਉਹ ਕਾਲਾ ਹੀ ਬੰਦ ਕਰਤੀਆਂ ਜੀ ਓਕੇ ਓਕੇ ਮੈਂ ਉਹੀ ਪੁੱਛਿਆ ਸੀਗਾ ਜੀ ਮੈਂ ਚਲੋ ਠੀਕ ਹੈ ਜੀ ਇੱਕ ਹਾਂ ਅੱਜ ਅਸੀਂ ਪੰਜਾਬ ਦੇ ਅਹੁਦੇਦਾਰ ਜ਼ਿਲ੍ਹਿਆਂ ਦੇ ਪ੍ਰਧਾਨ ਐ ਕੋਈ ਵੀ ਨਹੀਂ ਭੁਲਾਏ ਐ ਅਸੀਂ ਸਿਰਫ ਪੰਜ ਚਾਰ ਬੰਦੇ ਤਾਂ ਆਏ ਐ ਵੀ ਇਸ ਕਰਕੇ ਵੀ ਇੱਕ ਵਾਰੀ ਸਰਕਾਰ ਨੂੰ ਮੈਸੇਜ ਦੇ ਦਈਏ ਸਾਡੇ ਸੂਬਾ ਪ੍ਰਧਾਨ ਜਰਨੈਲ ਸਿੰਘ ਚਰਮੜੀ ਜੀ ਕਲਵੰਦ ਸਿੰਘ ਐ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਫਤਿਹਗੜ੍ਹ ਸਾਹਿਬ ਤੋਂ ਜ਼ਿਲ੍ਹਾ ਪ੍ਰਧਾਨ ਗਰਜੀਤ ਸਿੰਘ ਮੁਹਾਲੀ ਤੋਂ ਜੀ ਨੰਬਰਦਾਰ ਜੀ ਆਏ ਵੇ ਮੈਂ ਸਾਹਿਬ ਜੀ ਪੈਟਰਨ ਪੰਜਾਬ ਨੰਬਰਦਾਰ ਜੁਨੀਅਨ ਦਾ ਹੈ ਤੇ ਸਤਨਾਮ ਸਿੰਘ ਲਾਂਡਾ ਇਸ ਇਸ ਕਰਕੇ ਵੀ ਅਸੀਂ ਤਾਂ ਥੋੜੇ ਬੰਦੇ ਆਏ ਆ ਵੀ ਇੱਕ ਵਾਰੀ ਸਰਕਾਰ ਨੂੰ ਮੈਸੇਜ ਦੇਈਏ ਇਹਦੇ ਬਾਅਦ ਸੰਕਟ ਸਦੇ ਰਸਤੇ ਤੇ ਅਸੀਂ ਫਿਰ ਵੀ ਚੱਲੂਗੇ ਜੇ ਨਾ ਕੋਈ ਸਾਡਾ ਤੁਹਾਨੂੰ ਲੱਗਦਾ ਵੀ ਸਰਕਾਰ ਜਾਂਦੇ ਜਾਂਦੇ ਅਖੀਰ ਤੁਹਾਡਾ ਇਹ ਮੈਸੇਜ ਪੜ ਸਕਦੀ ਇੱਕ ਮਿੰਟ ਮਿਲ ਸਕਦੀ ਹੈ ਜੀ ਇੱਕ ਸਾਨੂੰ ਇੱਕ ਮੀਟਿੰਗ ਦਾ ਵੀ ਸਮਾਂ ਦੇ ਆ ਜਾਵੇ ਅਸੀਂ ਸੀਐਮ ਸਾਹਿਬ ਨਾਲ ਮੀਟਿੰਗ ਵੀ ਕਰਨਾ ਚਾਹ ਰਹੇ ਹਾਂ ਸਮਾਂ ਦੇ ਆ ਜਾਵੇ ਇਸ ਸਮਾਂ ਅਸੀਂ ਮੈਂ 2 ਮਿੰਟ ਲੈ ਲਵਾਂ ਅਸੀਂ ਨਾ ਸੀਐਮ ਸਾਹਿਬ ਤੋਂ ਵੀ ਕਾਫੀ ਜਿਹੇ ਆਪਣਾ ਕੈਬਨਟ ਮੰਤਰੀ ਸਭ ਨੂੰ ਕਹਿ ਚੁੱਕੀ ਵੀ ਸਾਨੂੰ ਸੀਐਮ ਸਾਹਿਬ ਤੋਂ ਪਾਵੇਂ ਚਲੋ ਅਗਲੀ ਗੱਲ ਸਾਡੀ ਬਹਿ ਕੇ ਹੋਵੇ ਵੀ ਸਾਨੂੰ ਕਿਹ ਮਨਪਤਾ ਬਤਾਉਂਦੇ ਆ ਕੀ ਸਾਡੇ ਮੰਗਾ ਮੰਨਦੇ ਆ ਸਾਨੂੰ ਸੀਐਮ ਤੱਕ ਮੀਟਿੰਗ ਕਰਨ ਦਾ ਵੀ ਸਮਾਂ ਨਹੀਂ ਦਵਾਇਆ ਜਾ ਰਿਹਾ ਦੇਖੋ ਜਦੋਂ ਵੀ ਅਸੀਂ ਸਰਕਾਰ ਦਾ ਇੱਕ ਪਾਰਟ ਆ ਨੰਬਰਦਾਰ ਸਾਨੂੰ ਕੰਮ ਤੋਂ ਘੱਟੋ ਘੱਟ ਕੋ ਸੀਐਮ ਸਾਹਿਬ ਹੋਰਾਂ ਨਾਲ ਵੀ ਮੀਟਿੰਗ ਕਰਦੇ ਆ ਲੋਕਾਂ ਨਾਲ ਆਮ ਪਬਲਿਕ ਡੀਲਿੰਗ ਵੀ ਕਰਦੇ ਆ ਜੇ ਨੰਬਰਦਾਰ ਨਾਲ ਮੀਟਿੰਗ ਕਰ ਲੈਣ ਕੋਈ ਫਰਕ ਨਹੀਂ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿ ਰਹੇ ਨੇ ਸਰ ਕਿ ਉਹ ਗਰਾਊਂਡ ਉਹ ਜਣੀ ਲੋਕਾਂ ਨਾਲ ਜੁੜੇ ਹੋਏ ਨੇ ਤੇ ਜਵੇਦੀ ਜੁੜੇ ਹੋਏ ਨੇ ਤੁਹਾਡੇ ਨਾਲ ਸਾਡੇ ਨਾਲ ਤਾਂ ਜੁੜੇ ਨਹੀਂ ਸਾਡੇ ਕੋਲ ਟਾਈਮ ਨਹੀਂ ਦੇ ਤੇ ਕਮੇਟੀ ਦਾ ਫਿਰ ਅਸੀਂ ਕਿੱਦਾਂ ਕਰੀਏ ਸਾਡੇ ਨਾਲ ਜੁੜੇ ਨੇ ਸਾਨੂੰ ਵੀ ਟਾਈਮ ਦੇਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਹਾਂ ਚਲੋ ਬਹੁਤ ਧੰਨਵਾਦ ਜੀ ਅੱਛਾ ਫਿਰ ਵੀ ਮੈਂ ਦੁਬਾਰੇ ਤੋਂ ਸਾਰੇ ਪ੍ਰੈਸਰਾਂ ਦਾ ਧੰਨਵਾਦ ਕਰਦਾ ਹਾਂ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਥੈਂਕ ਯੂ